ਹਾਂਜੀ ਐਡਵੋਕੇਟ ਸਾਹਿਬ, ਕਿ ਹੜਤਾਲ ਕਿਸ ਮਾਮਲੇ 'ਚ ਰੱਖੀ ਹੈ ਜੀ?
ਹਾਂ, ਮੈਂ ਹਰਿੰਦਰ ਕੌਰ ਐਡਵੋਕੇਟ, ਵਾਈਸ ਪ੍ਰਧਾਨ ਬਾਰ ਐਸੋਸੀਏਸ਼ਨ ਫਗਵਾੜਾ। ਅੱਜ ਮਿਤੀ 27/9/2024 ਨੂੰ ਸਾਡੀ ਬਾਰ ਵੱਲੋਂ ਪੂਰੇ ਪੰਜਾਬ ਦੀਆਂ ਬਾਰਾਂ ਵੱਲੋਂ ਕਾਲ ਕਰਨ ਦੇ ਤੇ ਹੜਤਾਲ ਕੀਤੀ ਗਈ ਹੈ। ਕੋਰਟ ਕੰਪਲੈਕਸ ਦੇ ਅੰਦਰ ਪੂਰੀ ਤਰ੍ਹਾਂ ਕੰਮ ਠੱਪ ਕੀਤਾ ਗਿਆ ਹੈਗਾ। ਇਹਦਾ ਕਾਰਨ ਇੱਕ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਸੂਬੇ ਦੇ ਅੰਦਰ ਗ੍ਰਾਮ ਨਿਆਂਲਿਆ ਬਣਾਇਆ ਜਾ ਰਿਹਾ, ਜੋ ਕਿ ਨਵੀਂ ਤਰ੍ਹਾਂ ਦੀ ਇੱਕ ਅਦਾਲਤ ਹੋਵੇਗੀ, ਜਿਸ ਵਿੱਚ ਜਾ ਕੇ ਪਿੰਡਾਂ ਪਿੰਡਾਂ 'ਚ ਘਰ ਘਰ ਜਾ ਕੇ ਨਿਆਂ ਦੇਣ ਦੀ ਗੱਲ ਕਰ ਰਹੀ ਹੈ ਸਰਕਾਰ ਸਾਡੀ। ਪਰ ਇਸ ਦੇ ਵਿੱਚ ਇੱਕ ਚੀਜ਼ ਬੜੀ, ਇਹ ਬੜਾ ਸਟੈਪ ਜਿਹੜਾ ਬੜਾ ਮੰਦਭਾਗਾ ਹੋ ਰਿਹਾ, ਦੇਖ ਰਹੇ ਅਸੀਂ, ਸਾਡਾ ਨਜ਼ਰੀਏ ਦੇਖਣ ਦਾ ਕਿ ਬੜਾ ਮੰਦਭਾਗਾ ਸਟੈਪ ਹੈਗਾ ਗਵਰਨਮੈਂਟ ਦਾ। ਇਹਦੇ ਵਿੱਚ ਕੀ ਹੋਵੇਗਾ, ਸਾਡੇ ਕੋਲ ਪਹਿਲਾਂ ਜਿਹੜੀਆਂ ਆਲਰੇਡੀ ਜੁਡੀਸ਼ੀਅਲ ਕੋਰਟਸ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਇਨਫਰਾਸਟ੍ਰਕਚਰ ਪਹਿਲਾਂ ਹੀ ਪੂਰਾ ਨਹੀਂ ਹੈਗਾ, ਉਹ ਪੂਰਾ ਕਰ ਨਹੀਂ ਰਹੇ। ਅਸੀਂ ਨਵੀਆਂ ਹੋਰ ਗ੍ਰਾਮ ਨਿਆਂਲਿਆ ਖੋਲ੍ਹ ਕੇ ਸਾਡੇ ਸਰਕਾਰ ਦੇ ਖਜ਼ਾਨੇ ਪਹਿਲਾਂ ਖਾਲੀ, ਕਹਿ ਰਹੇ ਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ, ਪਰ ਉਸ ਚੀਜ਼ ਦਾ ਬੋਝ ਲੋਕਾਂ ਦੇ ਉੱਪਰ ਹੋਰ ਦੁਬਾਰਾ ਤੋਂ ਪਾਇਆ ਜਾ ਰਿਹਾ, ਜਿਸ ਨਾਲ ਕਿ ਸਾਨੂੰ ਨਹੀਂ ਲੱਗਦਾ ਕਿ ਇਸ ਨਾਲ ਕੋਈ ਲੋਕਾਂ ਨੂੰ ਇਨਸਾਫ ਮਿਲੇਗਾ, ਨਿਆਂ ਮਿਲੇਗਾ। ਜੋ ਕਿ ਨਿਆਂ ਦੀਆਂ ਅਦਾਲਤਾਂ ਪਹਿਲਾਂ ਨਿਆਂ ਦੀਆਂ ਅਦਾਲਤਾਂ ਸਾਡੇ ਕੋਲ ਆਲਰੇਡੀ ਬਣੀਆਂ ਹੋਈਆਂ। ਇਹਨਾਂ ਨੂੰ ਗਵਰਨਮੈਂਟ ਨੂੰ ਸਾਡਾ ਤਾਂ ਸੁਝਾਅ ਇਹੀ ਹੈ ਕਿ ਇਹ ਨਵੀਆਂ ਅਦਾਲਤਾਂ ਗ੍ਰਾਮ ਨਿਆਂਲਿਆ ਬਣਾਉਣ ਦੀ ਜਗ੍ਹਾ ਤੇ ਜੋ ਪੁਰਾਣੀਆਂ ਅਦਾਲਤਾਂ ਬਣੀਆਂ ਹੋਈਆਂ, ਕੋਰਟ ਕੰਪਲੈਕਸ, ਜੁਡੀਸ਼ੀਅਲ ਕੋਰਟਸ ਬਣੀਆਂ ਹੋਈਆਂ, ਉਹਨਾਂ ਨੂੰ ਕੋਰਟ ਕੰਪਲੈਕਸ ਬਣਾ ਕੇ ਪੂਰੀ ਤਰ੍ਹਾਂ ਮੇਨਟੇਨ ਰੱਖਣ, ਉਹਨਾਂ ਨੂੰ ਇਨਫਰਾਸਟ੍ਰਕਚਰ ਪੂਰਾ ਦੇਣ, ਤਾਂ ਜੋ ਸਾਡੇ ਜੁਡੀਸ਼ੀਅਲ ਆਫੀਸਰਸ ਪੂਰੀ ਤਰ੍ਹਾਂ ਆਪਣਾ ਕੰਮ ਕਰ ਸਕਣ। ਵਕੀਲ ਭਾਈਚਾਰਾ ਸਾਡਾ ਜਿਹੜਾ ਹੈਗਾ ਇਸ ਚੀਜ਼ ਦਾ ਬੜਾ ਬੁਰੀ ਤਰ੍ਹਾਂ ਸ਼ਿਕਾਰ ਹੋਵੇਗਾ ਅਗਰ ਗ੍ਰਾਮ ਨਿਆਂਲਿਆ ਬਣ ਗਿਆ, ਕਿਉਂਕਿ ਇੱਕ ਜਿਹੜਾ ਵਕੀਲ ਹੁੰਦਾ ਹੈ, ਵਕੀਲ ਇੱਕ ਕੋਰਟ ਦੇ ਵਿੱਚ ਆ ਕੇ ਅਪੀਅਰ ਹੁੰਦਾ ਵਾ। ਉਹ ਅਗਰ ਪਿੰਡਾਂ ਦੇ ਵਿੱਚ ਇਸ ਚੀਜ਼ ਨੂੰ ਬਣਾ ਦਿੱਤਾ ਜਾਵੇਗਾ, ਗ੍ਰਾਮ ਨਿਆਂਲਿਆ ਘਰ ਘਰ ਥਾਂ ਥਾਂ ਤੇ ਬਣਾ ਦਿੱਤੇ ਜਾਣਗੇ, ਤਾਂ ਉਸ ਦੇ ਨਾਲ ਸਾਨੂੰ ਬੜਾ ਵਕੀਲ ਭਾਈਚਾਰੇ ਨੂੰ ਬੜਾ ਨੁਕਸਾਨ ਹੋ ਗਿਆ। ਇਸ ਤਰ੍ਹਾਂ ਇਸੇ ਕਾਰਨ ਕਾਫੀ ਕਾਫੀ ਦਿਨਾਂ ਤੋਂ ਇਹ ਵਾਲੀ ਹੜਤਾਲ ਚੱਲੀ ਆ ਰਹੀ ਹੈ, ਜੋ ਕਿ ਲਗਾਤਾਰ ਪੂਰੇ ਪੰਜਾਬ ਦੇ ਅੱਜ ਪੂਰੇ ਦਿਨ ਦੀ ਹੜਤਾਲ ਹੈਗੀ ਆ।
ਕਿੰਨੇ ਸਮੇਂ ਦੀ ਹੜਤਾਲ ਅੱਜ?
ਹੋ ਸਕਿਆ ਜੇ ਇਸ ਤਰ੍ਹਾਂ ਦਾ ਸਾਨੂੰ ਲੱਗਿਆ ਹੋ ਤੇ ਇਹ ਸਟੈਪ ਨਵੇਂ ਵੀ ਲੈਣੇ ਪੈ ਗਏ, ਤਾਂ ਅਸੀਂ ਹੋ ਸਕਦਾ ਕਿ ਅੱਗੇ ਇਹਨੂੰ ਵਧਾਇਆ।